ਇਥੋਂ ਜਿਹੜਾ ਇਹ ਖਾਲਸਾਈ ਫਤਿਹ ਮਾਰਚ ਹੈ, ਜਿਹੜਾ ਪੰਜ ਨਿਸ਼ਾਨਚੀ ਸਿੰਘਾਂ ਦੀ ਅਗਵਾਈ ਦੇ ਵਿੱਚ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਨੁਮਾਈ ਦੇ ਹੇਠ ਪਾਵਨ ਸਰੂਪ ਨੇ ਜਿਹੜੇ ਉਹ ਪਾਲਕੀ ਸਾਹਿਬ ਦੇ ਵਿੱਚ ਸੁਭਾਇਮਾਨ ਕੀਤੇ ਜਾਣੇ ਨੇ। ਉਹ ਖਾਲਸਾਈ ਫਤਿਹ ਮਾਰਚ ਜਿਸ ਤਰੀਕੇ ਕਦੀ ਬਾਬਾ ਬੰਦਾ ਸਿੰਘ ਬਹਾਦਰ ਜੀ, ਉਹ ਸੂਰਬੀਰ ਯੋਧੇ ਬਾਬਾ ਬਾਜ ਸਿੰਘ ਜੀ, ਬਾਬਾ ਵਿਨੋਦ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੇ ਸਰਹੰਦ ਨੂੰ ਜਦੋਂ ਫਤਿਹ ਕੀਤਾ ਸੀ, ਉਹ ਸਮੇਂ ਨੂੰ ਯਾਦ ਕਰਦਿਆਂ ਹੋਇਆਂ ਇਹ ਜਿਹੜਾ ਫਤਿਹ ਮਾਰਚ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖ ਪੰਥ ਦੀ ਨੁਮਾਇੰਦਾ ਜਮਾਤ ਅਤੇ ਸਮੁੱਚੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ, ਸਮੁੱਚੇ ਹੀ ਦਲ ਪੰਥਾਂ ਦੇ ਸਹਿਯੋਗ ਦੇ ਨਾਲ, ਇਲਾਕਾ ਨਿਵਾਸੀ ਸੰਗਤ ਦੇ ਸਹਿਯੋਗ ਦੇ ਨਾਲ ਹਰ ਸਾਲ ਆਯੋਜਿਤ ਕੀਤੇ ਜਾਂਦੇ ਨੇ। ਤੇ ਅੱਜ ਉਸੇ ਦਿਨ ਦੀ ਯਾਦ ਦੇ ਵਿੱਚ ਇਹ ਫਤਿਹ ਮਾਰਚ ਨੇ ਜਿਹੜੇ ਉਹ ਆਯੋਜਿਤ ਕੀਤੇ ਗਏ ਨੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਇੱਥੋਂ ਪਾਲਕੀ ਸਾਹਿਬ ਦੇ ਵਿੱਚ ਸੁਭਾਇਮਾਨ ਕੀਤੇ ਜਾਣਗੇ। ਇਹ ਜੈਕਾਰਿਆਂ ਦੀ ਗੂੰਜ ਤੇ ਪੰਥ ਦਾ ਜਾਹੋ ਜਲਾਲ ਹੈ ਜਿਹੜਾ ਉਹੀ ਸਮੇਂ ਨੂੰ ਬਿਆਨ ਕਰ ਰਿਹਾ ਹੈ, ਜਿਸ ਤਰੀਕੇ ਕਿਉਂਕਿ ਇੱਕ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਦੇ ਵਿੱਚ ਜਿਹੜਾ ਪੰਥ ਸੀ ਉਹ ਜੂਝ ਰਿਹਾ ਸੀ, ਦੂਜੇ ਪਾਸੇ ਵੱਡੇ ਸ਼ਸਤਰਾਂ ਦੇ ਨਾਲ ਜਿਹੜੇ ਉਸ ਸਮੇਂ ਦੇ ਮਾਰੂ ਜਿਹੜੇ ਸ਼ਸਤਰ ਸੀ ਹਰ ਤਰ੍ਹਾਂ ਦੇ, ਉਹਨਾਂ ਦੇ ਨਾਲ ਜਿਹੜੀ ਅਸੀਂ ਵਜ਼ੀਰ ਖਾਨ ਦੀ ਅਗਵਾਈ ਦੇ ਵਿੱਚ ਫੌਜਾਂ ਸੀ ਜਿਹੜੀਆਂ ਉਹ ਇਸ ਮੈਦਾਨ ਦੇ ਵਿੱਚ ਪਹੁੰਚੀਆਂ, ਪਰ ਖਾਲਸੇ ਦੇ ਜਾਹੋ ਜਲਾਲ ਦੇ ਅੱਗੇ ਉਹਨਾਂ ਦੇ ਉਹ ਸ਼ਸਤਰ ਸੀ ਜਿਹੜੇ ਉਹ ਵੀ ਕੁਛ ਨਾ ਕਰ ਸਕੇ ਤੇ ਖਾਲਸੇ ਦੀ ਵਿਜੇ ਹੋਈ, ਜਿੱਤ ਹੋਈ ਤੇ ਸਰਹੰਦ ਨੂੰ ਫਤਿਹ ਹੈ ਜਿਹੜਾ ਉਹ ਕੀਤਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਕੁਲਦੀਪ ਸਿੰਘ ਜੀ ਗੜਗੱਜ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ।
ਸੰਖੇਪ ਅਰਦਾਸ ਕਰਨੀ ਹੈ, ਸੰਖੇਪ ਅਰਦਾਸ ਕਰਨੀ ਹੈ। ਵਾਹਿਗੁਰੂ ਵਾਹਿਗੁਰੂ। ਬੋਲੋ ਜੀ ਵਾਹਿਗੁਰੂ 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 ਵਾਹਿਗੁਰੂ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਭਗਉਤੀ ਜੀ ਸਹਾਇ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਇ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੈ ਗੁਰੂ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਕੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ, ਆਪ ਜੀ ਦਾ ਓਟ ਆਸਰਾ ਲੈ ਕੇ ਧੰਨ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਜੀ ਦੇ ਨਿਵਾਜੇ ਹੋਏ ਖਾਲਸਾ ਪੰਥ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ 'ਚ ਜ਼ੁਲਮਾਂ ਸਿਤਮਾਂ ਦੇ ਸ਼ਾਸਕ ਨੂੰ ਸੋਧ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਵੱਲ ਨੂੰ ਚਾਲੇ ਪਾਉਣ ਦੀ ਖੁਸ਼ੀ ਦੇ ਅੰਦਰ ਫਤਿਹ ਮਾਰਚ ਗੁਰਦੁਆਰਾ ਸ਼੍ਰੀ ਫਤਿਹ ਜੰਗ ਤੋਂ ਸ਼ੁਰੂ ਹੋਣ ਲੱਗਾ। ਆਪ ਜੀ ਦੇ ਕਮਰ ਕੱਸੇ ਲਗਾਏ ਗਏ ਹਨ। ਪੰਜ ਨਿਸ਼ਾਨਚੀ ਸਾਹਿਬਾਨ, ਪੰਜ ਪਿਆਰੇ ਸਾਹਿਬਾਨ ਹਾਜ਼ਰ ਹਨ। ਮਹਾਰਾਜ ਆਪ ਅਗਵਾਈ ਬਖਸ਼ੋ, ਆਪ ਸੁਮੱਤ ਬਖਸ਼ ਕੇ ਸੇਵਾ ਲੈਣੀ, ਭੈ ਭਾਵਨੀ ਚ ਨਿਮਰਤਾ ਪਿਆਰ ਵਿੱਚ ਮਹਾਰਾਜ ਬਾਣੀ ਪੜ੍ਹਦਿਆਂ ਨਾਮ ਜਪਦਿਆਂ ਇੱਕ ਇੱਕ ਕਦਮ ਸਫਲਾ ਕਰਾਉਣਾ, ਬੌੜੀ ਕਰਨੀ ਮਹਾਰਾਜ, ਰਹਿੰਦੇ ਕਾਰਜ ਆਪ ਸਫਲੇ ਕਰਨੇ, ਚਾਲੇ ਪਾਉਣ ਦੀ ਆਗਿਆ ਬਖਸ਼ੋ। ਸੁਖ ਹੋਵੈ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ,
ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ।
ਜੋ ਲਰੈ ਦੀਨ ਕਹੇਤ, ਜੋ ਲਰੈ ਦੀਨ ਕਹੇਤ।
ਲਰੈ ਦੀਨ ਕੇ ਹੇਤ, ਜੋ ਲਰੈ ਦੀਨ ਕੇ ਹੇਤ।
ਪੁਰਜਾ ਪੁਰਜਾ ਕਟ ਮਰੈ, ਪੁਰਜਾ ਪੁਰਜਾ ਕਟ ਮਰੈ।
ਪੁਰਜਾ ਪੁਰਜਾ ਕਟ ਮਰੈ, ਪੁਰਜਾ ਪੁਰਜਾ ਕਟ ਮਰੈ।
ਕਬਹੂ ਨਾ ਛਾਡੇ ਖੇਤ, ਕਬਹੂ ਨਾ ਛਾਡੇ ਖੇਤ।
ਜੋ ਲਰੈ ਦੀਨ ਕੇ ਹੇਤ, ਜੋ ਲਰੈ ਦੀਨ ਕੇ ਹੇਤ। ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ।
ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ।
ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ।
ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ।
ਹੋ ਹੋ ਸਭਨਾ ਕੀ ਰੇਣੁਕਾ, ਹੋ ਹੋ ਸਭਨਾ ਕੀ ਰੇਣੁਕਾ।
ਸਭਨਾ ਕੀ ਰੇਣੁਕਾ, ਹੋ ਸਭਨਾ ਕੀ ਰੇਣੁਕਾ।
ਤੋ ਆਓ ਹਮਾਰੇ ਪਾਸ, ਤੋ ਆਓ ਹਮਾਰੇ ਪਾਸ।
ਆਓ ਹਮਾਰੇ ਪਾਸ, ਤੋ ਆਓ ਹਮਾਰੇ ਪਾਸ।
ਜੋ ਲਰੈ ਦੀਨ ਕੇ ਹੇਤ, ਜੋ ਲਰੈ ਦੀਨ ਕੇ ਹੇਤ।
ਲਰੈ ਦੀਨ ਕੇ ਹੇਤ, ਜੋ ਲਰੈ ਦੀਨ ਕੇ ਹੇਤ।
ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ। ਧੰਨ ਧੰਨ ਬਾਬਾ ਬੰਦਾ ਬਹਾਦਰ ਜੀ, ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਜੀ। ਧੰਨ ਧੰਨ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ, ਧੰਨ ਧੰਨ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ।
ਚੱਲ ਯਾਰ।
ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਇਸ ਸਮੇਂ ਅਸੀਂ ਚੱਪੜ ਚਿੜੀ ਦੇ ਇਤਿਹਾਸ ਵਿੱਚ ਆ ਗਏ ਹਾਂ, ਜਿੱਥੋਂ ਅੱਜ ਫਤਿਹ ਮਾਰਚ ਸਰਹੰਦ ਜਾ ਕੇ ਕੱਢਿਆ ਜਾਣਾ, ਜਿਹਦੀ ਸ਼ੁਰੂਆਤ ਜਿਹੜੀ ਉਹ ਹੋ ਚੁੱਕੀ ਹੈ।
ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ।
ਮਾਰਚ ਕਰਵਾਈਏ ਕੁਲਦੀਪ ਸਿੰਘ ਜੀ ਗੜਗਾ ਜੀ ਨਾਲ ਇਹ ਜਿਹੜੇ ਗਿਆਨੀ ਕਿਰਪਾਲ ਸਿੰਘ ਜੀ ਮੌਜੂਦ ਹੈ। ਕੈਮਰੇ ਗਵਾਹੀ ਦੇ ਵਿੱਚ ਜਿਹੜੀ ਆ ਫਤਿਹ ਮਾਰਚ ਦੀ ਉਹ ਸ਼ੁਰੂਆਤ
ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ, ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ।
ਹੋਵੇਗੀ। ਫਤਿਹਗੜ੍ਹ ਸਾਹਿਬ ਤੋਂ
ਆਓ ਹਮਾਰੇ ਪਾਸ, ਤੋ ਆਓ ਹਮਾਰੇ ਪਾਸ।
ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ,
ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ।
ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ,
ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ।
ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ,
ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ।
ਪਰਿਓ ਨਿਸ਼ਾਨੇ ਘਾਓ, ਪਰਿਓ ਨਿਸ਼ਾਨੇ ਘਾਓ,
ਪਰਿਓ ਨਿਸ਼ਾਨੇ ਘਾਓ, ਪਰਿਓ ਨਿਸ਼ਾਨੇ ਘਾਓ।
ਖੇਤ ਜੋ ਮੰਡਿਓ ਸੂਰਮਾ, ਖੇਤ ਜੋ ਮੰਡਿਓ ਸੂਰਮਾ,
ਖੇਤ ਜੋ ਮਾਂਡਿਓ ਸੂਰਮਾ, ਖੇਤ ਜੋ ਮਾਂਡਿਓ ਸੂਰਮਾ।
ਅਬ ਜੂਝਨ ਕੋ ਦਾਓ, ਅਬ ਜੂਝਨ ਕੋ ਦਾਓ। ਜੋ ਲੜੈ ਦੀਨ ਕੇ ਹੇਤ, ਜੋ ਲੜੈ ਦੀਨ ਕੇ ਹੇਤ,
ਲੜੈ ਦੀਨ ਕੇ ਹੇਤ, ਜੋ ਲੜੈ ਦੀਨ ਕੇ ਹੇਤ।
ਕਬੀਰ ਜਿਸ ਮਰਨੇ ਤੇ ਜਗ ਡਰੈ, ਜਿਸ ਮਰਨੇ ਤੇ ਜਗ ਡਰੈ,
ਜਿਸ ਮਰਨੇ ਤੇ ਜਗ ਡਰੈ, ਜਿਸ ਮਰਨੇ ਤੇ ਜਗ ਡਰੈ।
ਮੇਰੇ ਮਨ ਆਨੰਦ, ਮੇਰੇ ਮਨ ਆਨੰਦ,
ਮੇਰੇ ਮਨ ਆਨੰਦ, ਮੇਰੇ ਮਨ ਆਨੰਦ।
ਮਰਨੇ ਹੀ ਤੇ ਪਾਈਐ, ਮਰਨੇ ਹੀ ਤੇ ਪਾਈਐ,
ਮਰਨੇ ਹੀ ਤੇ ਪਾਈਐ, ਪਿੱਛੇ ਰਹਿਣਾ ਗੱਡੀ ਦੇ। ਪੰਜ ਪਿਆਰੇ ਸਾਹਿਬਾਨ ਇਸ ਗੱਡੀ।
ਪੂਰਨ ਪਰਮਾਨੰਦ। ਦੇਗ ਤੇਗ ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ, ਅਤੇ ਸਮੁੱਚੇ ਖਾਲਸਾ ਪੰਥ ਨੂੰ ਸਰਹੰਦ ਫਤਿਹ ਦਿਵਸ ਅਤੇ ਪਹਿਲੇ ਖਾਲਸਾ ਰਾਜ ਦੇ ਸਥਾਪਨਾ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਆਪਾਂ ਸਾਰੇ ਹੀ ਇੱਥੇ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਖੜੇ ਹਾਂ। ਇੱਥੇ ਹੀ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਜੀ ਬਹਾਦਰ, ਬਾਬਾ ਵਿਨੋਦ ਸਿੰਘ ਜੀ, ਬਾਬਾ ਆਲੀ ਸਿੰਘ ਜੀ, ਬਾਬਾ ਮਾਲੀ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਸਮੁੱਚੇ ਖਾਲਸਾ ਪੰਥ ਨੇ ਵਜ਼ੀਰ ਖਾਨ ਦੀ ਫੌਜ ਨੂੰ ਲੱਕ ਤੋੜਵੀਂ ਹਾਰ ਦਿੱਤੀ। ਇੱਥੇ ਹੀ ਵਜ਼ੀਰ ਖਾਨ ਨੂੰ ਪਾਰ ਬੁਲਾਇਆ ਗਿਆ, ਉਹਨੂੰ ਘੋੜਿਆਂ ਦੇ ਮਗਰ ਬੰਨ੍ਹ ਕੇ ਸਰਹੰਦ ਦੀ ਧਰਤੀ ਤੇ ਲਿਜਾਇਆ ਗਿਆ। ਖਾਲਸੇ ਨੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਕੇ ਦੱਸਿਆ ਸੀ ਕਿ ਜ਼ੁਲਮੀ ਕੋਈ ਵੀ ਹੋਵੇ ਤੇ ਜ਼ਾਲਮ ਕੋਈ ਵੀ ਹੋਵੇ, ਜਦੋਂ ਗੁਰੂ ਕਾ ਖਾਲਸਾ ਆਪਣੀ ਆਈ ਦੇ ਉੱਤੇ ਆਉਂਦਾ ਤਾਂ ਉਹ ਜ਼ੁਲਮੀ ਰਾਜ ਦੀ ਜੜ ਪੁੱਟ ਦਿੰਦਾ। ਇਹ ਜਿਹੜਾ ਦਿਨ ਵਾ ਖਾਲਸਾ ਪੰਥ ਲਈ ਬੜਾ ਵੱਡਾ ਹੈ, ਪਰ ਮੈਂ ਪਿਛਲੇ ਲੰਮੇ ਸਮੇਂ ਤੋਂ ਦੇਖ ਰਿਹਾ ਕਿ ਹੋਰ ਲੜਾਈਆਂ ਦੇ ਬਾਰੇ ਇੱਥੋਂ ਦੇ ਸਕੂਲਾਂ 'ਚ ਪੜ੍ਹਾਇਆ ਜਾਂਦਾ ਵਾ, ਭਾਰਤ ਦੇ ਜਾਂ ਪੰਜਾਬ ਦੇ, ਪਰ ਜਿਹੜੀ ਚੱਪੜਚਿੜੀ ਦੀ ਲੜਾਈ ਆ, ਜਿਹਨੇ ਇਸ ਦੇਸ਼ ਦੀ ਤਕਦੀਰ ਨੂੰ ਬਦਲਿਆ, ਇੱਥੇ ਅਜਿੱਤ ਮੰਨੀ ਜਾਂਦੀ ਮੁਗਲ ਹਕੂਮਤ ਨੂੰ ਹਰਾਇਆ ਗਿਆ, ਚੱਪੜਚਿੜੀ ਦੇ ਲੜਾਈ ਦੇ ਬਾਰੇ ਆਮ ਸਕੂਲਾਂ ਦੇ ਵਿੱਚ ਜਾਂ ਭਾਰਤ ਦੇ ਸਕੂਲਾਂ ਕਾਲਜਾਂ ਦੇ ਵਿੱਚ ਨਹੀਂ ਪੜ੍ਹਾਇਆ ਜਾਂਦਾ। ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਤੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਜਿਹੜੀਆਂ ਯਾਦਗਾਰਾਂ ਵਾ, ਉਹ ਪੂਰੇ ਇਸ ਖਿੱਤੇ ਦੇ ਵਿੱਚ ਹੋਣੀਆਂ ਚਾਹੀਦੀਆਂ। ਇਹ ਪੁਆਧ ਕਾ ਇਲਾਕਾ ਵਾ ਤੇ ਪੁਆਧ ਕਾ ਇਲਾਕਾ ਹਮੇਸ਼ਾ ਰਿਣੀ ਰਹੂਗਾ ਬਾਬਾ ਬੰਦਾ ਸਿੰਘ ਬਹਾਦਰ ਦਾ। ਇਸ ਕਰਕੇ ਇੱਕ ਤੇ ਇੱਥੇ ਇਹ ਜਿਹੜੀ ਜੰਗੀ ਯਾਦਗਾਰ ਬਣੀ ਆ, ਇਹਦੇ ਤੋਂ ਇਲਾਵਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਤੇ ਵੱਡੇ ਚੌਂਕ ਅਤੇ ਵੱਡੀਆਂ ਜਿਹੜੀਆਂ ਯਾਦਗਾਰਾਂ ਵਾ ਉਹ ਬਣਨੀਆਂ ਚਾਹੀਦੀਆਂ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਤੇ ਉਸ ਵੇਲੇ ਖਾਲਸਾ ਪੰਥ ਦੀ ਇਸ ਇਲਾਕੇ ਨੂੰ ਵੱਡੀ ਦੇਣ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਸਾਹਿਬ, ਇੱਕ ਇੱਕ ਬਹੁਤ ਸਾਰੇ ਦੇਖਿਆ ਗਿਆ ਕਿ ਸਿੰਘ ਸ਼ਹੀਦਾਂ ਹੋ ਗਿਆ ਗੁਰਦੁਆਰਾ ਸਾਹਿਬ 'ਚ, ਇਹਦੀ ਫਤਿਹ ਜੰਗ ਗੁਰਦੁਆਰਾ ਸਾਹਿਬ ਹੋ ਗਿਆ, ਇਹਦੇ ਨਜ਼ਦੀਕ ਠੇਕੇ, ਤੰਬਾਕੂ ਦੀਆਂ ਦੁਕਾਨਾਂ ਬਹੁਤ ਜ਼ਿਆਦਾ ਖੁੱਲ੍ਹੀਆਂ ਨੇ। ਕੀ ਇਸ ਨੂੰ ਲੈ ਕੇ ਵੀ ਕੋਈ ਤੁਸੀਂ ਸਰਕਾਰ ਨੂੰ ਕੋਈ?
ਮੈਂ ਨਾ ਕੱਲ ਸਿੰਘ ਸ਼ਹੀਦਾਂ ਗਿਆ ਸੀ, ਉਹਦੇ ਨਾਲ ਹੀ ਹਲਾਲ ਮਾਸ ਦੀਆਂ ਦੁਕਾਨਾਂ ਵਾਂ ਤੇ ਕੁਛ ਤਮਾਕੂ ਦੀਆਂ ਪ੍ਰਬੰਧਕਾਂ ਨੇ ਮੇਰੇ ਧਿਆਨ 'ਚ ਲਿਆਂਦਾ ਸੀ। ਤੇ ਮੈਂ ਗੁਰਦੁਆਰਾ ਸਿੰਘ ਸ਼ਹੀਦਾਂ ਜਾਂ ਹੋਰ ਵੀ ਜਿਹੜੇ ਇੱਥੇ ਸਾਡੇ ਗੁਰਦੁਆਰਾ ਸਾਹਿਬ ਆ ਤੇ ਭਾਵੇਂ ਮੰਦਿਰ ਵੀ ਹੋਣ, ਉਹਨਾਂ ਦੇ ਨੇੜੇ ਤੇੜੇ ਜੇ ਕੋਈ ਇਹੋ ਜਿਹੀਆਂ, ਪ੍ਰਸ਼ਾਸਨ ਦਾ ਹੀ ਇਹ ਫਰਜ਼ ਬਣਦਾ ਕਿ ਇਹੋ ਜਿਹੀਆਂ ਦੁਕਾਨਾਂ ਨਾ ਖੋਲ੍ਹਣ, ਕਿਉਂਕਿ ਸ਼ਹੀਦਾਂ ਦੇ ਪ੍ਰਤੀ ਸਾਡੀ ਬੜੀ ਭਾਵਨਾ ਵਾ। ਤੋ ਮੇਰੀ ਕੱਲ੍ਹ ਡੀਸੀ ਮੈਡਮ ਦੇ ਨਾਲ ਇੱਥੋਂ ਜ਼ਿਲ੍ਹੇ ਦੇ ਨਾਲ ਗੱਲ ਹੋਈ ਸੀ ਫੋਨ ਤੇ, ਉਹਨਾਂ ਨੇ ਸਿੰਘ ਸ਼ਹੀਦਾਂ ਗੁਰਦੁਆਰਾ ਕਮੇਟੀ ਨੂੰ ਕਿਹਾ ਹੈ ਕਿ ਲੈਟਰ ਦੇਣ ਤੇ ਅਸੀਂ ਇਹਦੇ ਤੇ ਕੁਛ ਕਰਦੇ ਹਾਂ। ਪਰ ਇਹ ਤੇ ਵੇਖੋ ਹਰ ਇੱਕ ਨੂੰ ਆਪ ਹੀ ਚਾਹੀਦਾ ਵਾ ਕਿ ਇਹਨਾਂ ਸਥਾਨਾਂ ਦੇ ਨੇੜੇ ਸ਼ਰਾਬ ਦੇ ਠੇਕੇ ਜਾਂ ਤਮਾਕੂ ਦੀਆਂ ਦੁਕਾਨਾਂ ਜਾਂ ਹਲਾਲ ਮਾਸ ਦੀਆਂ ਦੁਕਾਨਾਂ ਜਿਹੜੀਆਂ ਨਹੀਂ ਚਾਹੀਦੀਆਂ। ਇਹ ਥਾਂ ਸਾਡੇ ਲਈ ਬੜੇ ਮੁਕੱਦਸ ਆ, ਇੱਥੇ ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ, ਇਸੇ ਡੁੱਲੇ ਹੋਏ ਖੂਨ ਨੇ ਇਸ ਦੇਸ਼ ਦੀ ਤਕਦੀਰ ਨੂੰ ਬਦਲਿਆ। ਇਹ ਮੁਲਕ ਨੂੰ ਚਾਹੀਦਾ ਵਾ, ਇੱਥੋਂ ਦੇ ਪ੍ਰਸ਼ਾਸਨ ਨੂੰ ਚਾਹੀਦਾ ਆਪਣੇ ਸ਼ਹੀਦਾਂ ਦਾ ਅਦਬ ਤੇ ਸਤਿਕਾਰ ਕਾਇਮ ਰੱਖੇ। ਸਿੱਖ ਹਮੇਸ਼ਾ ਆਪਣੇ ਸ਼ਹੀਦਾਂ ਦਾ ਸਤਿਕਾਰ ਕਾਇਮ ਰੱਖਦੇ ਆ, ਉਹ ਕਦੀ ਆਪਣੇ ਸ਼ਹੀਦਾਂ ਨੂੰ ਨਹੀਂ ਭੁੱਲ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।